ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਸ਼ਾਖਾ ਗੁਰਾਇਆ ਵੱਲੋਂ ਸ਼੍ਰੀ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਦਰਸ਼ਨਾਂ ਲਈ ਅਠਾਰਵੀਂ ਬੱਸ ਯਾਤਰਾ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਰਵਾਨਾ ਕੀਤੀ ਗਈ, ਜਿਸ ਦੀ ਪੂਜਾ ਅਰਚਨਾ ਸ਼੍ਰੀ ਰਾਜਾ ਰਾਮ ਜੀ ਵੱਲੋਂ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਅੱਠ ਦਿਨ ਦੀ ਇਸ ਯਾਤਰਾ ਦੌਰਾਨ ਬਾਬਾ ਬਰਫਾਨੀ ਜੀ ਦੀ ਗੁਫਾ ਤੋਂ ਇਲਾਵਾ ਹੋਰ ਧਾਰਮਿਕ ਆਸਥਾਨਾਂ ਦੇ ਦਰਸ਼ਨ ਵੀ ਕੀਤੇ ਜਾਣਗੇ। ਬੱਸ ਰਵਾਨਾ ਹੋਣ ਸਮੇਂ ਮੰਦਰ 'ਚ ਸੰਗਤ ਲਈ ਸਮਾਜ ਸੇਵਕ ਅਨੂਪ ਛਾਬੜਾ ਵੱਲੋਂ ਲੰਗਰ ਲਗਾਇਆ ਗਿਆ। ਇਸ ਮੌਕੇ ਮੁਨੀਸ਼ ਸ਼ਰਮਾ, ਦਵਿੰਦਰ ਸਿੰਘ ਬਿੰਦੀ, ਅਨੂਪ ਛਾਬੜਾ, ਅਸ਼ੋਕ ਮਲਹੋਤਰਾ, ਰਜੇਸ਼ ਸ਼ਰਮਾ, ਪੁਨੀਤ ਸ਼ਰਮਾ, ਹਰਪ੍ਰੀਤ, ਮਦਨ ਲਾਲ, ਰਾਜੂ ਤੋਂ ਇਲਾਵਾ ਸ਼ਿਵ ਭਗਤ ਹਾਜ਼ਰ ਸਨ।
ਮਹੰਤ ਸ਼੍ਰੀ ਵਾਸੁਦੇਵ ਵਿਆਸ ਜੀ ਦੇ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਅਠਾਰਵੀਂ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਸ਼ਾਖਾ ਗੁਰਾਇਆਂ ਦੇ ਸਹਿਯੋਗ ਨਾਲ ਗੁਰਾਇਆਂ ਤੋਂ ਜਾ ਰਹੀ ਹੈ ਜੀ। ਇਸ ਵਿੱਚ ਕਾਠਗੜ੍ਹ ਮਹਾਦੇਵ, ਸ਼੍ਰੀ ਅਮਰਨਾਥ ਤੇ ਸ਼ਿਵ ਖੋੜੀ ਦੇ ਦਰਸ਼ਨ ਕਰਕੇ ਬੱਸ ਅੱਠਵੇਂ ਦਿਨ ਪ੍ਰਭੂ ਇੱਛਾ ਤੱਕ ਵਾਪਸ ਆਏਗੀ ਜੀ। ਤੇ ਇਸੇ ਤਰ੍ਹਾਂ ਅਠੱਤੀਵਾਂ ਵਿਸ਼ਾਲ ਭੰਡਾਰਾ ਬਾਲਟਾਲ ਦੇ ਵਿੱਚ, ਕਸ਼ਮੀਰ ਦੇ ਵਿੱਚ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਸ਼ਾਖਾ ਗੁਰਾਇਆਂ ਤੇ ਸਾਡੀਆਂ ਹੋਰ ਵੀ ਸ਼ਾਖਾਵਾਂ ਦੇ ਸਹਿਯੋਗ ਨਾਲ ਚੱਲ ਰਿਹਾ, ਜਿੱਥੇ ਵੀ ਚੌਵੀ ਘੰਟੇ ਦਿਨ ਰਾਤ ਹਰ ਇੱਕ ਭਗਤ ਦੇ ਲਈ ਖਾਣ ਪੀਣ ਦੀ ਵਿਵਸਥਾ, ਰਹਿਣ ਸਹਿਣ ਦੀ ਵਿਵਸਥਾ ਆ। ਤੇ ਅਸੀਂ ਅੱਗੇ ਤੋਂ ਵੀ ਇਹੀ ਚਾਹੁੰਦੇ ਆ ਵੀ ਜਿੰਨੇ ਵੀ ਸ਼ਿਵ ਭਗਤ ਆ, ਉਹਨਾਂ ਦਾ ਸਹਿਯੋਗ ਮਿਲਦਾ ਰਹੇ ਤੇ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਖੁਸ਼ੀਆਂ ਨਾਲ ਜਾਂਦੇ ਰਹੀਏ। ਜੈਕਾਰਾ ਵੀਰ ਬਜਰੰਗੇ! ਬੰਮ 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 ਬੰਮ।